ਇਸ ਵੇਲੇ ਮੈਂ ਖੜਿਆ ਪਿੰਡ ਖੜੌਲੀ ਦੇ ਵਿੱਚ। ਪਿੰਡ ਖੜੌਲੀ ਜਿੱਥੋਂ ਦੀਆਂ ਮੈਂ ਕਈ ਵੀਡੀਓ ਬਣਾਈਆਂ ਨੇ, ਜਿੱਥੇ ਕਿਸਾਨਾਂ ਨੇ ਧਰਨਾ ਲਾਇਆ ਹੋਇਆ। ਧਰਨਾ ਇਸ ਕਰਕੇ ਲਾਇਆ ਸੀ ਕਿ 1993 ਦੇ ਵਿੱਚ ਜਿਹੜੀ 7 ਪਿੰਡਾਂ ਦੀ ਜ਼ਮੀਨ ਐਕਵਾਇਰ ਹੋਈ ਸੀ, ਖੜੌਲੀ, ਸਰਦਾਰਗੜ੍ਹ, ਦਮਨਹੇੜੀ, ਇਹਨਾਂ ਪਿੰਡਾਂ ਦੀ, ਕਿ ਇਹ ਜ਼ਮੀਨ ਡੀ ਨੋਟੀਫਾਈ ਹੋ ਕੇ ਇਹਨਾਂ ਪਿੰਡਾਂ ਦੇ ਲੋਕਾਂ ਦਾ ਕਹਿਣਾ ਸੀ ਕਿ ਇਹ ਜ਼ਮੀਨ ਸਾਨੂੰ ਵਾਪਸ ਮਿਲੇ। ਤਕਰੀਬਨ 3-4 ਸਾਲ ਤੋਂ ਕਈ ਕਿਸਾਨ ਬੈਠੇ ਸੀ, ਲੜਾਈ ਲੜ ਰਹੇ ਸੀ ਉਹ ਕਿਸਾਨ ਇਸ ਗੱਲ ਦੀ, ਪਰ ਪਿਛਲੇ ਦਿਨੀ ਅਚਾਨਕ ਸਮਝੌਤਾ ਹੋ ਜਾਂਦਾ। ਕਿਸਾਨਾਂ ਦਾ ਕਹਿਣਾ ਕਿ ਜਿਹੜੀ ਆਹ ਜ਼ਮੀਨ ਹੈ 433 ਏਕੜ ਜ਼ਮੀਨ ਬਣਦੀ ਹੈ, ਪਰ ਪਿਛਲੇ ਦਿਨੀ ਸਮਝੌਤਾ ਹੋ ਜਾਂਦਾ ਕਿ ਜਿਨ੍ਹਾਂ ਕਿਸਾਨਾਂ ਦੀ ਇਹ ਜ਼ਮੀਨ ਹੈ ਉਹਨਾਂ ਨੂੰ ਜਿਹੜੀ ਸੀਲ ਇੰਡਸਟਰੀ ਹੈ ਤੇ ਨਾਲ SBP ਜਿਹੜਾ ਆਪਣਾ ਪ੍ਰੋਜੈਕਟ ਚਲਾ ਰਹੀ ਹੈ ਇੱਥੇ, ਉਹ 8.5 ਲੱਖ ਰੁਪਈਆ ਪ੍ਰਤੀ ਏਕੜ ਕਿਸਾਨਾਂ ਨੂੰ ਦਊਗੀ ਤੇ ਕਿਸਾਨਾਂ ਦਾ ਜਿਹੜਾ ਡਿਸਪਿਊਟ ਹੈ ਉਹ ਡਿਸਪਿਊਟ ਸਮਾਪਤ ਹੋ ਜਾਊਗਾ। ਇੱਥੇ ਤੱਕ ਗੱਲ ਆਈ ਕਿ ਇੱਕ ਪਾਸੇ ਜਿਹੜੀ ਇਸ ਇੰਡਸਟਰੀ ਦੀ ਅਥਾਰਟੀ ਹੈ ਉਹ ਬੈਠੂਗੀ, ਦੂਜੇ ਪਾਸੇ ਕਿਸਾਨ ਬੈਠਣਗੇ, ਦੋਨਾਂ ਦੇ ਵਿੱਚ ਗੱਲ ਹੋਊਗੀ। ਅਥਾਰਟੀ ਬੈਠੀ, ਕਿਸਾਨ ਬੈਠੇ, ਗੱਲ ਸੌਰਟ ਆਊਟ ਹੋਊਗੀ ਕਿ 8.5 ਲੱਖ ਰੁਪਈਆ ਪ੍ਰਤੀ ਏਕੜ ਕਿਸਾਨਾਂ ਨੂੰ ਦਿੱਤਾ ਜਾਊਗਾ। ਪਰ ਇਹਦੇ ਤੇ ਵੀ ਵਿਵਾਦ ਹੋ ਗਿਆ। ਇਹਦੇ ਤੇ ਵਿਵਾਦ ਇਹ ਹੋ ਗਿਆ ਕਿ ਜਿਹੜੇ ਬੰਦੇ ਉੱਥੇ ਜਾ ਕੇ ਸਮਝੌਤਾ ਕਰਕੇ ਆਏ ਸੀ, ਉਸ ਸਮਝੌਤੇ ਦੇ ਉੱਪਰ ਕਿੰਨੇ ਹੀ ਕਿਸਾਨ ਨੇ ਜਿਹੜੇ ਕਿਸਾਨ ਸਹਿਮਤ ਨਹੀਂ ਹੈਗੇ। ਮੇਰੇ ਨਾਲ ਪਿੰਡ ਖੜੌਲੀ ਦੇ ਇਸ ਵੇਲੇ ਉਹ ਲੋਕ ਖੜੇ ਨੇ ਜਿਨ੍ਹਾਂ ਲੋਕਾਂ ਦੀ ਇਹ ਜ਼ਮੀਨ ਹੈ, ਜਿਸ ਜ਼ਮੀਨ ਦੇ ਵਿੱਚ ਅਸੀਂ ਇਸ ਵੇਲੇ ਖੜੇ ਹਾਂ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਸਾਨੂੰ ਇਹ ਸਮਝੌਤਾ ਮਨਜ਼ੂਰ ਨਹੀਂ ਹੈ, ਅਸੀਂ ਇਹ ਸਮਝੌਤਾ ਮਨਜ਼ੂਰ ਨਹੀਂ ਕਰਦੇ। ਕਿਉਂ ਮਨਜ਼ੂਰ ਨਹੀਂ ਕਰਦੇ, ਕੀ ਕਾਰਨ ਹੈ, ਇਹ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਪਰ ਉਸ ਤੋਂ ਪਹਿਲਾਂ ਇੱਕ ਵਾਰ ਤੁਹਾਨੂੰ ਦੱਸਦਾ ਕਿ ਮੈਂ ਜਿਹੜੀ ਇਹ ਜ਼ਮੀਨ ਹੈ ਸੱਤ ਪਿੰਡਾਂ ਦੀ, ਉਸ ਜ਼ਮੀਨ ਦੇ ਵਿੱਚ ਅਸੀਂ ਖੜੇ ਹਾਂ। ਹੁਣ ਜਿਹੜੀ ਸੀਲ ਇੰਡਸਟਰੀ ਨੇ ਅੱਗੇ ਜਿਹੜੇ ਇਹਦੇ ਸ਼ੇਅਰ ਸੀ ਜ਼ਮੀਨ ਦੇ, ਉਹ ਸ਼ੇਅਰ SBP ਨੂੰ ਅੱਗੇ ਦੇਤੇ ਸੀ। ਤੇ ਉਸ ਤੋਂ ਬਾਅਦ ਇਹਨਾਂ ਕਿਸਾਨਾਂ ਦਾ ਕਹਿਣਾ ਕਿ ਸਾਨੂੰ ਇਹ ਚੀਜ਼ ਮਨਜ਼ੂਰ ਨਹੀਂ ਹੈਗੀ, ਅਸੀਂ ਅੱਜ ਕੰਮ ਰੋਕਣ ਇੱਥੇ ਆਏ ਹਾਂ। ਜਿਹੜੇ ਪਹਿਲਾਂ ਬੰਦੇ ਸੀ, ਲਸ਼ਕਰ ਹੋਰਾਂ ਦੀ ਜਿਹੜੀ ਕਮੇਟੀ ਸੀ, ਉਹਨਾਂ ਦੀ ਟੀਮ ਸੀ, ਉਹ ਜਦੋਂ ਗੱਲ ਕਰਕੇ ਆਉਂਦੀ ਹੈ ਉਸ ਗੱਲ ਨੂੰ ਇਹ ਨਾਮਨਜ਼ੂਰ ਕਰ ਦਿੰਦੇ ਨੇ, ਕਹਿੰਦੇ ਕਿ ਸਾਨੂੰ ਇਹ ਗੱਲ ਮਨਜ਼ੂਰ ਨਹੀਂ ਹੈਗੀ। ਸਾਡੇ ਨਾਲ ਬਲਕਾਰ ਬੈਂਸ ਨੇ, ਜਿਹੜੇ KMM ਕਿਸਾਨ ਮਜ਼ਦੂਰ ਮੋਰਚਾ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਸ਼ੰਭੂ ਬਾਰਡਰ ਤੇ ਲੜ ਰਿਹਾ, ਜਿਹਦਾ ਇੱਕ ਫੋਰਮ SKM ਹੈ, ਸੰਯੁਕਤ ਕਿਸਾਨ ਮੋਰਚਾ, ਜਗਜੀਤ ਸਿੰਘ ਡੱਲੇਵਾਲ ਜਿਹਦੇ ਆਗੂ ਨੇ, ਜਿਹਦੇ 'ਚ 14 ਜਥੇਬੰਦੀਆਂ ਨੇ, KMM ਦੇ ਵਿੱਚ 10 ਜਥੇਬੰਦੀਆਂ ਨੇ। ਬਲਕਾਰ ਬੈਂਸ ਆਪਣੇ ਨਾਲ ਨੇ। ਬਲਕਾਰ ਜੀ, ਨਾਲੇ ਕਹਿੰਦੇ ਸੀ ਕਿ ਜਿਹੜੀ ਆਹ ਜ਼ਮੀਨ ਹੈ, ਇਸ ਜ਼ਮੀਨ ਦੇ ਸਾਨੂੰ ਪੈਸੇ ਮਿਲਣ। ਹੁਣ ਜਦੋਂ 8.5 ਲੱਖ ਰੁਪਈਆ ਪ੍ਰਤੀ ਏਕੜ ਮਿਲ ਗਿਆ, ਤੁਸੀਂ ਵਿਰੋਧ ਕਿਉਂ ਕਰ ਰਹੇ ਹੋ?
ਸਰ, ਗੱਲ ਇਹ ਸੀਗੀ, ਪਹਿਲਾ ਨੰਬਰ ਤਾਂ ਮੈਂ ਦੱਸਾਂ, ਜਦੋਂ ਇਹ ਜ਼ਮੀਨ ਰਿਕਵਾਇਰ ਹੋਈ ਸੀਗੀ ਆ 94 ਦੇ ਵਿੱਚ, ਉਸ ਟਾਈਮ ਵੀ ਇਹ ਝੂਠ ਬੋਲ ਕੇ ਰਿਕਵਾਇਰ ਕੀਤੀ ਗਈ ਸੀਗੀ। ਉਸ ਟਾਈਮ ਇਹ ਕਿਹਾ ਗਿਆ ਸੀਗਾ ਵੀ ਇੱਥੇ ਨਾ ਖਾਦ ਦਾ ਪਲਾਂਟ ਲੱਗੇਗਾ ਸ਼੍ਰੀ ਰਾਮ ਦਾ, ਤੇ ਉਸ ਤੋਂ ਬਾਅਦ ਪੈਸਟੀਸਾਈਡ ਦਾ ਲੱਗੇਗਾ, ਤੇ ਜੋ ਵੀ ਕਿਸਾਨਾਂ ਦੀਆਂ ਲੋੜਾਂ ਹੁੰਦੀਆਂ ਖੇਤੀ ਕਰਨ ਲਈ, ਉਹ ਸੰਦ ਜਾਂ ਉਹ ਪ੍ਰੋਜੈਕਟ ਉਰੇ ਲਾਏ ਜਾਣਗੇ, ਤੇ ਗ੍ਰੀਨ ਬੈਲਟ ਵੀ ਬਣਾਈ ਜਾਏਗੀ ਤੇ ਗ੍ਰਿਡ ਵੀ ਬਣਾਇਆ ਜਾਏਗਾ, ਵੀ ਸਾਰਾ ਕੁਝ ਜੋ ਵੀ ਹੁੰਦਾ ਆਪਣਾ ਸਿਸਟਮ ਦੇ ਨਾਲ ਉਹ ਹੋਏਗਾ। ਪਰ ਉਹ ਦੇਖ ਲਓ ਤੁਹਾਡੇ ਸਾਹਮਣੇ ਇੱਥੇ ਕੁਝ ਨਹੀਂ ਹੋਇਆ। ਦੇਖੋ ਯਾਰਡ ਬਣਿਆ ਪਿਆ, ਵੱਡੇ ਵੱਡੇ ਇੱਥੇ ਜਾਨਵਰ ਹੋ ਗਏ ਨੇ ਜਿਹੜੇ ਨਾਲ ਨਾਲ ਖੇਤਾਂ ਨੁਕਸਾਨ ਵੀ ਕਰਦੇ ਨੇ। ਚਲੋ ਇਹ ਹੋਇਆ। ਉਸ ਤੋਂ ਬਾਅਦ ਜਿਹੜਾ ਸੰਘਰਸ਼ ਚੱਲਿਆ ਸੀਗਾ ਇੱਥੇ 4-5 ਸਾਲ, ਉਹਦੇ ਵਿੱਚ ਸਾਡੀ ਵੀ ਸਪੋਰਟ ਸੀ ਕਿਉਂਕਿ ਮੇਰੀ ਜ਼ਮੀਨ ਸੀਗੀ ਵਿੱਚ, ਮੈਂ ਜ਼ਮੀਨ ਵੱਲੋਂ ਵੀ ਮੈਂ ਸੀਗਾ ਤੇ ਮੈਂ ਯੂਨੀਅਨ ਵੱਲੋਂ ਵੀ ਸੀਗਾ, ਕਿ ਮੋਰਚੇ ਵੱਲੋਂ ਵੀ ਅਸੀਂ ਆਂਦੇ ਸੀਗੇ। ਤੇ 2 ਤਰੀਕ ਨੂੰ ਜਿੱਦਣ ਇਹ ਵਾਹਣ ਦਾ ਹੋਇਆ ਸੀ ਉਸ ਦਿਨ ਵੀ ਮੈਂ ਨਾਲੇ ਸੀਗਾ। ਪਰ ਕੁਛ ਇੱਕ ਖੌਤੀ ਲੀਡਰ ਨੇ ਕੀ ਕੀਤਾ, ਆਪਣੇ ਆਪ ਜਾ ਕੇ ਕੰਪਨੀ ਦੇ ਨਾਲ ਸੈਟਿੰਗ ਕਰ ਲਈ। ਉਹਨੇ ਕਿਸੇ ਨੂੰ ਨਹੀਂ ਪੁੱਛਿਆ, ਜੋ ਵੀ ਕਮੇਟੀ ਸੀਗੀ ਜਾਂ ਕੋਈ ਜਿਹੜੇ ਕਿਸਾਨ ਸੀਗੇ ਉੱਥੇ, ਕਿਉਂ ਹਰ ਕਿਸਾਨ ਇਹਨੂੰ ਉਗਰਾਹੀ ਦੇ ਰਿਹਾ ਜੀ। ਜੋ ਵੀ
ਤੁਸੀਂ ਨਾਮ ਲੈ ਸਕਦੇ ਹੋ ਕਿਹਨਾਂ ਦੀ ਗੱਲ ਕਰ ਰਹੇ ਹੋ?
ਦੇਖੋ, ਉਹਨਾਂ ਦੇ ਵਿੱਚ ਮੇਨ ਤਾਂ ਲਸ਼ਕਰ ਸੀਗਾ ਜਿਹਨੇ ਜਾ ਕੇ ਗੱਲ ਕੀਤੀ ਆ। ਉਹ ਕਿਹਾ ਵਾ ਕਿਸਾਨ ਖੜੇ, ਤੁਸੀਂ ਕਿਸਾਨਾਂ ਨੂੰ ਪੁੱਛ ਲਓ, ਜੇ ਕਿਸੇ ਨੂੰ ਉਹ ਉਹਨਾਂ ਕੋਈ ਨਾਲ ਲੈ ਕੇ ਗਏ ਹੋਣ ਜਾਂ ਕਿਸੇ ਦੇ ਸਾਹਮਣੇ ਗੱਲ ਕਰੀ ਹੋਵੇ। ਅਸੀਂ ਵੀ ਉਹਨੂੰ ਕਿਹਾ ਸੀਗਾ ਯਾਰ ਇਹ ਤੇ ਕਮੇਟੀ ਬਣਾ ਲਓ ਵੀ 5-7 ਬੰਦਿਆਂ ਦੀ ਕਮੇਟੀ ਨਾਲ ਤੁਸੀਂ ਗੱਲ ਕਰ ਲਓ, ਕੰਪਨੀ ਨਾਲ ਕੋਈ ਗੱਲ ਨਹੀਂ। ਪਰ ਉਹ ਕਹਿੰਦੇ ਨਹੀਂ ਜੀ ਨਹੀਂ, ਅਸੀਂ ਦੋ ਜਣੇ ਗੱਲ ਕਰਾਂਗੇ, ਹੋਰ ਸਾਡਾ ਅਸੀਂ ਕਿਸੇ ਬੰਦੇ ਨੂੰ ਵਿੱਚ ਨੂੰ ਪਾਵਾਂਗੇ।
ਯਾਨੀ ਕਿ ਤੁਹਾਡਾ ਕਹਿਣਾ ਸੀ ਕਿ ਕਮੇਟੀ ਬਣਾਓ, ਕਮੇਟੀ ਬੈਠ ਕੇ ਗੱਲ ਕਰੂਗੀ ਇੰਡਸਟਰੀ ਵਾਲੇ ਨਾਲ ਕਿ ਕਿਵੇਂ ਗੱਲ ਨਿਬੜੂਗੀ, ਤੇ ਪਰ ਤੁਹਾਡੀ ਗੱਲ ਮੰਨੀ ਨਹੀਂ ਗਈ।
ਹਾਂਜੀ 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 ਹਾਂਜੀ।
ਤੁਹਾਡੇ ਮੁਤਾਬਕ ਦੋ ਬੰਦੇ ਜਾ ਕੇ ਸਮਝੌਤਾ ਕਰਿਆ ਏ, ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਹਾਂਜੀ ਹਾਂਜੀ ਹਾਂਜੀ। ਉਹਨਾਂ ਨੇ ਆ ਕੇ ਸਿੱਧਾ ਕਿਸਾਨਾਂ ਦੇ ਫੋਨ ਤੇ ਥੋਪਦੇ ਵੀ ਹਾਂ ਅਸੀਂ 8.5 ਪਤਾ ਕਿੰਨੇ ਜੋ ਵੀ ਹੈ ਤਾਂ ਨਿਬੇੜਿਆ ਏ।
8.5 ਲੱਖ ਕਹਿੰਦੇ ਨੇ।
ਹਾਂਜੀ ਹਾਂਜੀ, 8.5 ਕਹਿੰਦੇ ਨੇ। ਪਰ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਤਾਂ ਕਿਹਾ ਸੀ ਕਿ ਜ਼ਮੀਨ ਵਾਪਸ ਲੈ ਕੇ ਦੇਵਾਂਗੇ, ਅੱਜ ਤੁਸੀਂ 5 ਤੇ 8.5 ਦੀ ਗੱਲ ਕਰਦੇ ਨੇ। ਇਹ ਕਰਕੇ ਕਿਸਾਨਾਂ 'ਚ ਨਿਰਾਸ਼ਾ ਸੀ ਕਿ ਇੱਕ ਤਰ੍ਹਾਂ ਦਾ ਦੇਖਿਆ ਜਾਵੇ ਵੀ ਪਿੱਠ 'ਚ ਛੁਰਾ ਹੀ ਮਾਰਿਆ ਗਿਆ ਕਿਸਾਨਾਂ ਦੇ। ਠੀਕ ਹੈ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੋ ਵੀ ਕਿਸਾਨਾਂ ਦਾ ਧੱਕਾ ਹੋਏਗਾ ਅਸੀਂ ਆਪ ਵੀ ਖੜਾਂਗੇ, ਸਾਡੀ ਯੂਨੀਅਨ ਵੀ ਖੜੇਗੀ, ਪਰ ਅਸੀਂ ਕਿਸਾਨਾਂ ਦਾ ਧੱਕਾ ਨਹੀਂ ਹੋਣ ਦੇਵਾਂਗੇ। ਜੋ ਵੀ ਕਿਸਾਨਾਂ ਦਾ ਹੱਕ ਹੈ ਉਹ ਕਿਸਾਨਾਂ ਨੂੰ ਮਿਲਣਾ ਚਾਹੀਦਾ ਜੀ।
ਤੁਹਾਨੂੰ ਕੀ ਲੱਗਦਾ, ਮਤਲਬ ਜਿਵੇਂ ਤੁਸੀਂ ਇੱਥੇ ਕੰਮ ਰੋਕਣ ਆਏ ਸੀ ਅੱਜ, ਤੁਹਾਨੂੰ ਮਤਲਬ ਕੋਈ ਸ਼ੱਕ ਵੀ ਹੈ ਇਹਦੇ 'ਚ ਵੀ ਜਿਹੜਾ ਸਮਝੌਤਾ ਹੋਇਆ?
ਹਾਂਜੀ ਹਾਂਜੀ, ਸ਼ੱਕ ਹੈਗੇ ਆ। ਸ਼ੱਕ ਤੋਂ ਤਾਂ ਅਸੀਂ ਉਹ ਮੁਨਕਰ ਨਹੀਂ ਹੁੰਦੇ ਵੀ ਨਾ ਹੋਵੇ, ਸ਼ੱਕ ਹੈਗੇ ਆ। ਅੱਜ ਅਸੀਂ ਜਿਹੜਾ ਆਏ ਸੀਗੇ, ਅਸੀਂ ਰਿਕੁਐਸਟ ਕਰੀ ਵੀ ਤੁਸੀਂ ਜਿਹੜਾ ਇੱਥੇ ਪਾਉਣ ਲੱਗੇ ਆ ਕਮਰਾ ਵਗੈਰਾ ਵੀ ਇਹਨੂੰ ਤੁਸੀਂ ਨਾ ਪਾਓ ਜਦ ਤੱਕ ਕਿਸਾਨਾਂ ਦੇ ਨਾਲ ਤੁਹਾਡਾ ਕੋਈ ਮੈਟਰ ਕਲੀਅਰ ਨਹੀਂ ਹੁੰਦਾ, ਉਸ ਕਰ ਤੱਕ ਰੋਕਿਆ ਜਾਵੇ। ਪਰ ਇਹ ਭਾਈ ਸਾਹਿਬ ਕਹਿੰਦੇ ਜਿਹੜੇ ਤੇ ਉਹ ਕਹਿੰਦੇ ਅਸੀਂ ਮਹਾਰਾਜ ਦਾ ਪ੍ਰਕਾਸ਼ ਕਰਨਾ 10 ਤਰੀਕ ਨੂੰ, ਇਸ ਕਰਕੇ ਸਾਨੂੰ ਇੱਕ ਛੋਟਾ ਜਿਹਾ ਕਮਰਾ ਬਣਾਉਣ ਦੇ ਦਿਓ, ਉਸ ਤੋਂ ਸ਼ੈੱਡ ਵਗੈਰਾ, ਉਸ ਤੋਂ ਬਾਅਦ ਅਸੀਂ ਕੋਈ ਕੰਮ ਨਹੀਂ ਕਰਾਂਗੇ ਜਦ ਤੱਕ ਕਿਸਾਨਾਂ ਦੇ ਨਾਲ ਕੋਈ ਗੱਲ ਕਲੀਅਰ ਨਹੀਂ ਹੁੰਦੀ।
ਠੀਕ ਹੈ ਜੀ। ਆਪਣੀ ਵੀ ਜ਼ਮੀਨ ਆਈ ਹੋਈ ਹੈ, ਤੁਹਾਡੀ ਜ਼ਮੀਨ ਆਈ ਹੋਈ ਹੈ। ਤੁਹਾਡਾ ਨਾਮ ਕੀ ਹੈ?
ਤੇਜਵੰਤ ਸਿੰਘ ਜੀ।
ਤੇਜਵੰਤ ਸਿੰਘ। ਮੇਰੇ ਨਾਲ ਤੇਜਵੰਤ ਸਿੰਘ ਨੇ ਪਿੰਡ ਖੜੌਲੀ ਤੋਂ, ਤੇ ਇਹਨਾਂ ਦੀ ਜ਼ਮੀਨ ਆਈ ਹੋਈ ਹੈ ਇਸ ਜਦੋਂ ਇਹ ਜ਼ਮੀਨ 1993 ਦੇ ਵਿੱਚ ਐਕਵਾਇਰ ਕੀਤੀ ਸੀ। ਤੇਜਵੰਤ ਸਿੰਘ ਹੋਰੀ ਕਹਿੰਦੇ ਨੇ ਕਿ ਸਾਨੂੰ ਜਿਹੜਾ ਇਹ ਸਮਝੌਤਾ ਹੋਇਆ ਸਾਨੂੰ ਮਨਜ਼ੂਰ ਨਹੀਂ। ਕਿਉਂ ਤੁਹਾਨੂੰ ਇਹ ਸਮਝੌਤਾ ਮਨਜ਼ੂਰ ਨਹੀਂ?
ਇਹ ਸਰ ਇਹਦੇ ਕਰਕੇ ਮਨਜ਼ੂਰ ਨਹੀਂ ਸਾਨੂੰ। ਜਦੋਂ ਅਸੀਂ ਸਾਨੂੰ ਬੁਲਾਉਂਦੇ ਸੀ, ਕਾਲ ਦਿੰਦੇ ਸੀ, ਅਸੀਂ ਸਾਰੇ ਆਉਂਦੇ ਸੀ, ਗਰਾਈਆਂ ਵੀ ਦਈਆਂ ਇੱਥੇ। ਅਤੇ ਇਹ ਦੋ ਬੰਦੇ ਕਹਿੰਦੇ ਵੀ ਅਸੀਂ ਜਾ ਕੇ ਫੈਸਲਾ ਕਰਕੇ ਆਵਾਂਗੇ, ਵੀ ਅਸੀਂ ਕਿਸੇ ਬੰਦੇ ਨੂੰ ਨਹੀਂ ਲੈ ਕੇ ਜਾਂਦੇ। ਯਾਨੀ ਕਿ ਕੁਛ ਅਸੀਂ ਇਹਨਾਂ ਨੂੰ ਕਿਹਾ ਵੀ ਜੇ ਕਮੇਟੀ ਬਣਾ ਲਓ, 5 ਮੈਂਬਰੀ ਕਮੇਟੀ ਬਣਾਓ, ਉਹਨਾਂ ਨੂੰ ਲੈ ਕੇ ਚਲੋ। ਇਹ ਗਏ ਜੀ, ਦੋ ਬੰਦੇ ਜਾਏ ਗੱਲ ਕਰੇ, ਸਾਨੂੰ ਮਨਜ਼ੂਰ ਨਹੀਂ ਹੈਗਾ ਇਹ ਫੈਸਲਾ। ਇਹਦੇ ਲਈ ਅਸੀਂ ਇਹਦੇ ਵਿੱਚ ਸੈਟਿਸਫਾਈ ਨਹੀਂ ਹੈਗੇ। ਅਸੀਂ ਕਹਿੰਦੇ ਹਾਂ ਵੀ ਸਾਡੇ ਵੀ ਗੱਲ ਹੋਵੇ ਉਹਨਾਂ ਨਾਲ ਅੱਗੇ, ਅਤੇ ਸਾਰਿਆਂ ਦੇ ਬੈਠ ਕੇ ਕਮੇਟੀ ਬਣਾ ਕੇ ਮੈਂਬਰਾਂ ਦੀ ਬੈਠੇ ਜਾਣ ਅਤੇ ਗੱਲ ਹੋਵੇ ਸਾਡੀ ਵੀ ਉਹਨਾਂ ਨਾਲ।
ਤੇ ਤੁਹਾਡੀ ਵੀ ਜ਼ਮੀਨ ਹੈ, ਆਜੋ ਆਜੋ, ਤੇ ਤੁਹਾਡੀ ਜ਼ਮੀਨ ਹੈ ਵਿੱਚ, ਤੁਸੀਂ ਗੱਲ ਰੱਖੋ ਆਪਣੀ। ਤੁਹਾਨੂੰ ਵੀ ਮਨਜ਼ੂਰ ਨਹੀਂ ਹੈ ਸਮਝੌਤਾ?
ਨਾ ਹੀ, ਮਨਜ਼ੂਰ ਨਹੀਂ ਹੈਗਾ ਆਪਾਂ।
ਤੁਹਾਨੂੰ ਕਿਉਂ ਨਹੀਂ ਮਨਜ਼ੂਰ?
ਬਸ ਜਿੱਦਾਂ ਵੀ ਮੰਨ ਲਓ ਇਹਨਾਂ ਕਹਿੰਦੇ ਸੀ ਨਾ ਵੀ ਇੱਥੇ ਆ ਕੇ ਆਪਾਂ ਮੀਟਿੰਗ ਜਿੱਦਾਂ ਰੱਖਦੇ ਆ ਵੀ ਉਰੇ ਬੁਲਾ ਕੇ ਆਪਾਂ ਕਰਾਂਗੇ ਸਮਝੌਤਾ, ਇਹਨਾਂ ਨੇ ਕਿਸੇ ਨੂੰ ਬੁਲਾਇਆ ਨਹੀਂ, ਆਪੇ ਸਮਝੌਤਾ ਕਰ ਲਿਆ ਦੋ ਬੰਦਿਆਂ ਨੇ।
ਅੱਛਾ, ਤੁਹਾਨੂੰ ਸਮਝੌਤੇ ਤੇ ਕੀ ਸ਼ੱਕ ਹੈ?
ਹਾਂ,
ਸਮਝੌਤਾ ਤੋਂ ਪੈਸੇ ਦਵਾਏ ਨੇ ਉਹਨਾਂ ਨੇ 8.5 ਲੱਖ ਰੁਪਈਆ ਤੁਹਾਨੂੰ।
ਨਾ ਹੀ, ਸਾਨੂੰ ਤਾਂ ਮਿਲਿਆ ਨਹੀਂ ਹਾਲੇ ਤੱਕ ਕਿਸੇ ਨੂੰ।
ਅੱਛਾ, ਪੈਸਾ ਵੀ ਨਹੀਂ ਤੁਹਾਨੂੰ ਮਿਲਿਆ।
ਨਾ ਨਾ, ਕੁਛ ਨਹੀਂ ਮਿਲਿਆ ਜੀ।
ਠੀਕ ਹੈ, ਤੇ ਅੱਗੇ ਹੁਣ ਤੁਸੀਂ ਫਿਰ ਕੀ ਕਰੋਗੇ?
ਬਾਕੀ ਬਾਈ ਜੀ ਜਿੱਦਾਂ ਕਹਾਂਗੇ ਆਪਾਂ ਮੋਰਚਾ ਲਾਵਾਂਗੇ ਜੀ ਇੱਥੇ, ਹੋਰ ਕੀ ਕਰਾਂਗੇ। ਹਾਂ ਜੀ, ਆਪਣਾ ਹੱਕ ਲੈ ਕੇ ਹਟਾਂਗੇ।
ਹੋਰ ਕੋਈ ਸੱਜਣ ਜਿਹਨਾਂ ਦੀ ਜ਼ਮੀਨ ਆਈ ਹੋਵੇ? ਤੁਹਾਡੀ ਜ਼ਮੀਨ ਆਈ ਹੈ ਤੇ ਤੁਹਾਨੂੰ ਵੀ ਨਹੀਂ ਮਨਜ਼ੂਰ ਇਹ ਸਮਝੌਤਾ?
ਨਾ ਜੀ, ਸਾਨੂੰ ਵੀ ਕੋਈ ਮਨਜ਼ੂਰ ਨਹੀਂ ਹੈਗਾ ਜੀ ਇਹ।
ਤੁਹਾਨੂੰ ਕਿਉਂ ਨਹੀਂ ਮਨਜ਼ੂਰ ਸਮਝੌਤਾ ਇਹ?
ਸਾਨੂੰ ਮਨਜ਼ੂਰ ਨਹੀਂ ਹੈ ਜੀ, ਨਾ ਤਾਂ ਸਾਨੂੰ ਗੈਲ ਲੈ ਗਏ, ਗਰਾਈਆਂ 'ਚ ਆਉਂਦੇ ਰਹੇ ਅਸੀਂ, ਆਪਣੇ ਟਰੈਕਟਰ ਲੈ ਕੇ ਵੀ ਆਉਂਦੇ ਰਹੇ ਹਾਂ।
ਅੱਛਾ, ਹੂੰ
ਹੋਰ ਵੀ ਕਿੱਥੇ ਸਾਨੂੰ ਕਾਲ ਕਰੇ ਤੇ ਪਟਿਆਲਾ ਜਾਣਾ ਹੋਏ ਤਾਂ ਕਿਤੇ ਜੂਨੀਅਰ ਮਾ ਜਾਣਾ ਹੋਏ ਤਾਂ ਸਾਨੂੰ ਨਾਲ ਲੈ ਜਾਂਦੇ, ਉਰੇ ਸਾਨੂੰ ਨਾਲ ਨਹੀਂ ਲੈ ਗਏ।
ਹੂੰ
ਅਸੀਂ ਇਸ ਕਰਕੇ ਸਮਝੌਤਾ ਸਾਨੂੰ ਮਨਜ਼ੂਰ ਨਹੀਂ ਹੈ।
ਸਮਝੌਤਾ ਮਨਜ਼ੂਰ ਨਹੀਂ ਤੁਹਾਨੂੰ।
ਹਾਂਜੀ,
ਤੇ ਚਲੋ, ਤੁਹਾਨੂੰ ਨਾਲ ਨਹੀਂ ਲੈ ਕੇ ਗਏ ਇਸ ਕਰਕੇ ਸਮਝੌਤਾ ਮਨਜ਼ੂਰ ਨਹੀਂ, ਕਿਉਂ? ਮਤਲਬ ਹੋਰ ਕੀ ਕਾਰਨ ਨੇ?
ਬਹੁਤ ਕਾਰਨ ਹੈ ਜੀ ਇਸਕੇ ਵਿੱਚ, ਹਜੇ ਪੜਦੇ ਹੌਲੀ ਹੌਲੀ ਖੁੱਲ੍ਹ ਰਹੇ ਆ, ਜਿਉਂ ਜਿਉਂ ਪਤਾ ਲੱਗ ਰਿਹਾ ਜਿਉਂ ਜਿਉਂ ਅਸੀਂ ਇਤਰਾਜ਼ ਕਰੀ ਜਾਂਦੇ।
ਕੋਈ ਪਰਦਾ ਤੁਸੀਂ ਵੀ ਖੋਲ੍ਹ ਦਿਓ ਜੇ ਹੈ।
ਨਹੀਂ ਜੀ, ਅਸੀਂ ਹਜੇ ਪੜਦਾ ਨਹੀਂ ਖੋਲ੍ਹਦੇ, ਜਦ ਕੋਈ ਟਾਈਮ ਆਵੇਗਾ ਫਿਰ ਪੜਦਾ ਵੀ ਖੋਲ੍ਹ ਦਾਂਗੇ।
ਠੀਕ ਹੈ। ਨਹੀਂ, ਜੇ ਤੁਹਾਨੂੰ ਲੱਗਦਾ ਕਿ ਵਿੱਚ ਕੋਈ ਗੜਬੜ ਹੋਈ ਹੈ ਤਾਂ ਉਹ ਗੜਬੜ ਦੱਸਣੀ ਜ਼ਰੂਰੀ ਹੈ ਨਾ ਆਪਾਂ ਨੂੰ, ਹਜ਼ਾਰਾਂ ਲੋਕ ਸੁਣਨਗੇ ਹੁਣ ਉਹ ਗੱਲ ਪਤਾ ਲੱਗੇ।
ਹਾਂਜੀ, ਨਹੀਂ ਜੀ, ਗੜਬੜ ਵੀ ਇਹਨਾਂ ਕੀ ਬਹੁਤ ਤਕੜੀ ਕਰੀ ਵੀ ਹੈ ਜੀ। ਜਦ ਇਹ ਪਹਿਲਾਂ ਉਰੇ ਇਕੱਠੇ ਹੁੰਦੇ ਤੇ ਲੋਕ, ਜਦ ਕਹਿੰਦੇ ਤੇ ਵੀ ਕੰਪਨੀ ਵਾਲੇ ਆਪਾਂ ਨੂੰ 500 ਰੁਪਏ ਗਜ ਪਰ ਤਿਆਰ ਹੋ ਗਏ, ਠੀਕ ਹੈ ਜੀ।
ਹੂੰ
ਜਦ ਵਿੱਚ ਕਹਿੰਦੇ ਤੇ ਅਸੀਂ ਜ਼ਮੀਨਾਂ ਵੀ ਦਵਾਵਾਂਗੇ, ਜ਼ਮੀਨਾਂ ਬੁਹਾਵਾਂਗੇ। ਹੁਣ ਇਹਨਾਂ ਨੇ ਜਾ ਕੇ ਦੇਖੋ ਹੁਣ 500 ਰੁਪਏ ਗਜ ਗਿਆ ਸਭ ਨੂੰ ਕਿੱਥੇ ਜਾਂਦੀ ਹੈ ਜ਼ਮੀਨ।
ਹੂੰ
ਜਦ ਇਹ ਕਹਿੰਦੇ ਤੇ ਵੀ ਆਪਾਂ 1000 ਰੁਪਏ ਗਜ ਮੰਗਾਂਗੇ, 800 ਰੁਪਏ ਗਜ ਪਰ ਮੁੱਕ ਜਾਏ, 1000 ਪਰ ਮੁੱਕ ਜਾਏ, ਵੀ ਆਪਾਂ ਉੱਥੇ ਸੌਦਾ ਤੋੜਾਂਗੇ।
ਅੱਛਾ,
ਹੁਣ ਇਹਨਾਂ ਨੇ ਜੀ ਕਿਸੇ ਸਾਨੂੰ ਪੁੱਛਿਆ ਨਹੀਂ, ਕਿਸੇ ਨੂੰ ਕਿਸੇ ਕੁਛ ਨਹੀਂ ਕਰਿਆ ਆਪੇ।
ਨਹੀਂ ਜਦੋਂ ਗੱਲ ਹੋਈ ਇੰਡਸਟਰੀ ਵਾਲਿਆਂ ਦੇ ਨਾਲ ਉਦੋਂ ਤੁਹਾਨੂੰ ਪੁੱਛਿਆ ਨਹੀਂ ਹੈ?
ਨਾ ਜੀ, ਕੋਈ ਨਹੀਂ ਪੁੱਛਿਆ।
ਤੁਹਾਡੀ ਜ਼ਮੀਨ ਹੈ, ਤੁਹਾਨੂੰ ਬਿਨਾਂ ਪੁੱਛੇ ਸਮਝੌਤਾ ਕਰਤਾ, ਇਹ ਇੱਕ ਇਹ ਗੱਲ ਵੀ ਹੈ,
ਹਾਂਜੀ, ਬਿਨਾਂ ਪੁੱਛੇ ਕਰਦੇ। ਹਾਂਜੀ, ਇਹ ਗੱਲ ਵੀ ਹੈ, ਸਾਡੀ ਜ਼ਮੀਨ ਹੈ ਜੀ, ਸਾਡੇ 8-10 ਕਿੱਲੇ ਬਾਹਰ ਜ਼ਮੀਨ ਕੇ ਪਈ ਨੇ, ਬਿਨਾਂ ਪੁੱਛੇ ਇਹਨਾਂ ਨੇ ਸਾਡੇ ਤੇ ਸਮਝੌਤਾ ਕਰਤਾ।
ਸਮਝੌਤਾ ਕਰਤਾ।
ਹਾਂ।
ਸਾਡੇ ਨਾਲ ਨੌਜਵਾਨ ਸਾਥੀ ਵੀ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਪ੍ਰਦੀਪ ਸਿੰਘ ਜੀ।
ਪ੍ਰਦੀਪ ਸਿੰਘ। ਤੇ ਤੁਸੀਂ ਵੀ ਅੱਜ ਕੰਮ ਰੋਕਣ ਚ ਆਏ ਹੋ, ਤੁਹਾਨੂੰ ਵੀ ਨਹੀਂ ਸਮਝੌਤਾ ਮਨਜ਼ੂਰ ਇਹ?
ਹਾਂਜੀ। ਨਹੀਂ ਜੀ।
ਤੁਹਾਨੂੰ ਕਿਹੜੇ ਕਾਰਨ ਲੱਗਦੇ ਨੇ ਜਿਸ ਕਰਕੇ ਤੁਹਾਨੂੰ ਮਨਜ਼ੂਰ ਨਹੀਂ ਸਮਝੌਤਾ?
ਇਹ ਦੋ ਜਣੇ ਜਾ ਕੇ ਉੱਥੇ ਸਮਝੌਤਾ ਕਰਿਆ ਜੀ, ਹੋਰ ਕਿਸੇ ਨੂੰ ਕਿਸੇ ਪੁੱਛਿਆ ਨਹੀਂ ਹੈਗਾ ਇਹਨਾਂ ਨੇ, ਇਸ ਕਰਕੇ ਸਾਨੂੰ ਕੋਈ ਮਨਜ਼ੂਰ ਨਹੀਂ ਹੈਗਾ ਸਮਝੌਤਾ।
ਫਿਰ ਹੁਣ ਸਮਝੌਤਾ ਤਾਂ ਹੋ ਗਿਆ, ਹੁਣ ਕੀ ਕਰੋਗੇ?
ਹੈਂ, ਫਿਰ ਦੁਬਾਰੇ ਧਰਨਾ ਲਾਵਾਂਗੇ ਜਦ ਤੱਕ ਸਾਨੂੰ ਸਾਡਾ ਹੱਕ ਨਹੀਂ ਮਿਲਦਾ ਜੀ।
ਤੁਸੀਂ ਉਹਨਾਂ ਨਾਲ ਨਹੀਂ ਗੱਲ ਕੀਤੀ ਜਿਹੜੇ ਜਾ ਕੇ ਗੱਲ ਕਰਕੇ ਆਏ ਨੇ?
ਹੈ ਹੀ ਨਹੀਂ, ਹਾਲੇ ਨਹੀਂ ਕੀਤੀ ਜੀ। ਉਹਨਾਂ
ਮੈਂ ਕੀਤੀ
ਕਰੀ ਸੀ।
ਇਹਨਾਂ ਨੇ ਕੀਤੀ ਜੀ, ਮੈਂ ਤਾਂ ਬਹੁਤ ਘੱਟ ਵੱਧ ਆਉਂਦਾ ਜੀ ਉਰੇ।
ਠੀਕ ਹੈ ਬਲਕਾਰ ਜੀ, ਉਹਨਾਂ ਨਾਲ ਗੱਲ ਨਹੀਂ ਫਿਰ ਲਸ਼ਕਰ ਹੋਰਾਂ ਦੀ ਟੀਮ ਦੇ ਨਾਲ ਤੁਹਾਡੀ ਹੋਈ?
ਸਰ, ਮੈਂ ਉਹਨਾਂ ਨਾਲ ਬ੍ਰਦਰ ਗੱਲ ਕੀਤੀ ਸੀਗੀ, ਉਹਨੇ ਤੋੜ ਕੇ ਜਵਾਬ ਦਿੱਤਾ। ਮੈਂ ਉਹਨੂੰ ਕਿਹਾ ਵੀ ਮੈਂ ਨਹੀਂ ਕਹਿੰਦਾ ਮੈਨੂੰ ਪਾਓ, ਕਿਸੇ ਮਰਜ਼ੀ ਨੂੰ ਪਾ ਲਓ, ਕਮੇਟੀ ਬਣਾ ਲਓ। ਉਹ ਕਹਿੰਦੇ ਅਸੀਂ ਨਹੀਂ ਕਮੇਟੀ ਪਾਵਾਂਗੇ, ਨਾ ਤੁਹਾਨੂੰ ਅਸੀਂ ਮੀਟਿੰਗ 'ਚ ਬਿਠਾਈਏ, ਅਸੀਂ ਦੋਏ ਜਣੇ ਕਰਾਂਗੇ ਜੋ ਕਰਾਂਗੇ। ਇਹ ਗੱਲ ਲਸ਼ਕਰ ਨੇ ਖੁਦ ਮੈਨੂੰ ਕਹੀ ਹੈ ਵੀ ਅਸੀਂ ਨਹੀਂ ਪਾਉਂਦੇ ਕਿਸੇ ਕਮੇਟੀ 'ਚ, ਨਾ ਅਸੀਂ ਕੋਈ ਕਮੇਟੀ ਬਣਾਈਏ।
433 ਏਕੜ ਜ਼ਮੀਨ ਹੈ ਇਹ।
ਹਾਂਜੀ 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 ਸਰ, ਹਾਂਜੀ।
ਸੋ ਇੱਕ ਵਾਰ ਦੇਖੋ ਕਿ ਇੱਥੇ ਇਹ ਜ਼ਮੀਨ ਸੀ, 1993 ਦੇ ਵਿੱਚ ਐਕਵਾਇਰ ਕੀਤੀ ਗਈ ਸੀ, ਸੀਲ ਇੰਡਸਟਰੀ ਨੇ ਜ਼ਮੀਨ ਇਹ ਐਕਵਾਇਰ ਕੀਤੀ ਸੀ। ਉਸ ਤੋਂ ਬਾਅਦ ਇਹਦਾ ਕੁਛ ਜਿਹੜਾ ਹਿੱਸਾ, ਉਹ ਹਿੱਸਾ SBP ਨੂੰ ਇਹਦੇ ਸ਼ੇਅਰ ਦੇ ਤੇ ਕਿ ਅਸੀਂ ਇਕੱਲੇ ਇਹਦੇ ਤੇ ਕੋਈ ਪ੍ਰੋਜੈਕਟ ਲਾਂਚ ਨਹੀਂ ਕਰ ਸਕਦੇ, ਤੇ ਇਸ ਕਰਕੇ ਕਿਸਾਨਾਂ ਦਾ ਕਹਿਣਾ ਕਿ ਇਹ ਜ਼ਮੀਨ ਜਿਹੜੀ ਹੈਗੀ ਹੈ ਸਾਨੂੰ ਇਹ ਵਾਪਸ ਮਿਲੇ। ਪਰ ਪਿਛਲੇ ਦਿਨੀ ਸਮਝੌਤਾ ਹੋ ਗਿਆ, ਪਰ ਪਿਛਲੇ ਦਿਨੀ ਪਰ ਸਮਝੌਤਾ ਹੋ ਗਿਆ ਇਸ ਗੱਲ ਨੂੰ ਲੈ ਕੇ। ਹੋਰ ਤੁਹਾਡਾ ਕੀ ਕਹਿਣਾ?
ਗੱਲ ਇਸ ਤਰ੍ਹਾਂ ਪਤਾ ਜੋ ਇਹਨਾਂ ਨੇ ਕੀਤਾ, ਚਲੋ ਉਹਦਾ ਕੀਤਾ, ਉਹਦੇ ਵਿੱਚ ਇੱਕ ਹੋਰ ਵੀ ਦੇਖੋ ਕਿਸਾਨਾਂ ਨਾਲ ਕਿੱਡਾ ਧੋਖਾ ਹੋ ਰਿਹਾ। ਉਹ 'ਚ 4% ਕਮਿਸ਼ਨ ਵੀ ਲਈ ਜਾ ਰਹੀ ਹੈ ਕਿਸਾਨਾਂ ਤੋਂ,
ਅੱਛਾ, ਨਹੀਂ, 4% ਕਮਿਸ਼ਨ ਕਿਹਦੇ ਤੋਂ ਲਈ ਜਾ ਰਹੀ ਹੈ?
ਜਿਹੜੇ ਨੂੰ ਪੈਸੇ ਚੁਕਾ ਰਹੇ ਜਿਸ ਕਿਸਾਨ ਨੂੰ, ਜ਼ਿਮੀਂਦਾਰਾਂ ਤੋਂ ਲਈ ਜਾ ਰਹੀ ਹੈ 4% ਕਮਿਸ਼ਨ।
ਯਾਨੀ ਕਿ ਜੋ ਗੱਲ ਮੈਂ ਸਮਝ ਰਿਹਾ ਕਿ 8.5 ਲੱਖ ਰੁਪਈਆ ਪ੍ਰਤੀ ਏਕੜ ਜਿਹੜਾ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਇੰਡਸਟਰੀ ਵੱਲੋਂ, ਉਸ 8.5 ਲੱਖ ਦੇ ਵਿੱਚੋਂ 4% ਕਮਿਸ਼ਨ ਲਈ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਜਿਹੜੀ 4% ਕਮਿਸ਼ਨ ਹੈ 8.5 ਲੱਖ ਦੇ ਵਿੱਚੋਂ, ਉਹ ਕੌਣ ਲੈ ਰਿਹਾ?
ਇਹ ਲਸ਼ਕਰ।
ਅੱਛਾ, ਇਹ ਤੁਸੀਂ ਮਤਲਬ ਇਲਜ਼ਾਮ ਲਾ ਰਹੇ ਹੋ ਕਿ 8.5 ਲੱਖ ਦੇ ਵਿੱਚੋਂ 4% ਲਸ਼ਕਰ ਹੋਰੀ ਕਮਿਸ਼ਨ ਲੈ ਰਹੇ ਨੇ।
ਹਾਂ ਸਰ, ਇਹ ਇਲਜ਼ਾਮ ਨਹੀਂ ਹੈਗਾ, ਇਹ ਹਕੀਕਤ ਹੈ। ਸਾਰਿਆਂ ਨੂੰ ਪੁੱਛ ਲਓ, ਜਿਨ੍ਹਾਂ ਨੇ ਪੇਮੈਂਟ ਚੱਕੀ ਆਪਾਂ ਉਹਨੂੰ ਵੀ ਤੁਹਾਡੇ ਮੂੰਹ 'ਤੇ ਕਰਾ ਦਾਂਗੇ ਜਾਂ ਤੁਹਾਡੇ ਕੈਮਰੇ ਮੂਹਰੇ ਵੀ ਹਾਂ ਉਹ ਦੇ ਕੇ ਆਏ ਆ 4% ਕਮਿਸ਼ਨ ਜੀ।
ਅੱਛਾ, ਬੜੀ ਵੱਡੀ ਗੱਲ ਹੈ ਤਾਂ ਫਿਰ।
ਹਾਂਜੀ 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 ਹਾਂਜੀ। ਜੋ ਸੱਚ ਹੈ, ਇਹ 'ਚ ਕੋਈ ਝੂਠ ਵਾਲੀ ਗੱਲ ਨਹੀਂ, ਜਿਸ ਮਰਜ਼ੀ ਨੂੰ ਪੁੱਛ ਲਓ ਜਿਹਨਾਂ ਨੇ ਚੱਕੀ ਆ ਉਹਦੇ ਵੀ ਕੋਲ।
ਜੇਕਰ ਐਦਾਂ ਹੁੰਦਾ ਤਾਂ ਫਿਰ ਲੋਕਾਂ ਦੇ ਨਾਲ ਧੋਖਾ ਇਹ, ਇਸੇ ਕਰਕੇ ਤਾਂ ਫਿਰ ਲੋਕ ਵਿਸ਼ਵਾਸ ਨਹੀਂ ਕਰਦੇ ਆਗੂਆਂ ਦੇ ਉੱਪਰ ਕਿ ਆਗੂ ਵਿਕ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ। ਇੱਕ ਗੱਲ ਹੋਰ ਹੈ, ਦੇਖੋ ਜੀ, ਜਿਹੜਾ ਅਸੀਂ ਜਿੱਦਾਂ ਨਾਂ ਲੈ ਰਹੇ ਨੇ, ਇਹ ਕਿਤੇ ਕਿਸੇ ਯੂਨੀਅਨ ਦਾ ਝੰਡਾ ਚੱਕ ਲੈਂਦਾ, ਕਦੇ ਕਿਸੇ ਦਾ ਚੱਕ ਲੈਂਦਾ। ਇਹਦਾ ਇਹ ਨਹੀਂ ਪ੍ਰੋਪਰ ਇਹ ਕਿਸੇ ਯੂਨੀਅਨ 'ਚ ਇੱਕ 'ਚ ਬੈਠਾ ਵੀ ਹਾਂ ਮੈਂ ਯੂਨੀਅਨ ਵੱਲੋਂ ਲੜ ਰਿਹਾ। ਕਦੇ ਕਿਸੇ ਦਾ ਚੱਕ ਲੈਂਦੇ, ਕਦੇ ਕਿਸੇ ਦਾ। ਜਦੋਂ ਤਾਂ ਇਹਨਾਂ ਨੂੰ ਲੋੜ ਸੀਗੀ, ਜਦ ਤੱਕ ਯੂਨੀਅਨ ਨੂੰ ਬੁਲਾਉਂਦੇ ਸੀ, ਹੱਥ ਵੀ ਜੋੜਦੇ ਤੇ ਸਾਡੇ ਝੰਡੇ ਵੀ ਲਾ ਜਾਓ। ਜਦੋਂ ਇਹਨਾਂ ਦਾ ਕੋਈ ਗੱਲ ਰਸਤੇ ਪੈ ਗਈ ਤਾਂ ਇਹਨਾਂ ਨੇ ਕਿਸੇ ਨੂੰ ਨਹੀਂ ਪੁੱਛਿਆ ਜੀ।
ਨਹੀਂ, ਜਦੋਂ ਮੈਂ ਵੀ ਇੱਥੇ ਆਉਂਦਾ ਸੀ ਹਨਾ, ਕਵਰ ਕਰਦੇ ਸੀ, ਤੁਸੀਂ ਦੇਖਦੇ ਸੀ, ਉਦੋਂ ਇੱਥੇ SKM ਤੋਂ ਪ੍ਰੇਮ ਸਿੰਘ ਭੰਗੂ ਵੀ ਹੁੰਦੇ ਸੀ, ਉਦੋਂ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਡਾਕਟਰ ਦਰਸ਼ਨਪਾਲ ਜੀ ਵੀ ਹੁੰਦੇ ਸੀ।
ਹਾਂਜੀ ਹਾਂਜੀ।
ਹੁਣ ਜਦੋਂ ਸਮਝੌਤਾ ਹੋਇਆ ਕਿ ਪ੍ਰੇਮ ਭੰਗੂ, ਡਾਕਟਰ ਦਰਸ਼ਨਪਾਲ ਇਹ ਮੀਟਿੰਗ ਦੇ ਵਿੱਚ ਨਾਲ ਬੈਠੇ, ਇਹਨਾਂ ਦੇ ਨਾਲ ਪਹਿਲਾਂ ਕੋਈ ਰਾਬਤਾ ਹੋਇਆ ਜਾਂ ਫਿਰ ਇਹਨਾਂ ਨੂੰ ਹਜੇ ਤੱਕ ਪਤਾ ਨਹੀਂ ਇਸ ਸਮਝੌਤੇ ਦਾ?
ਨਹੀਂ ਸਰ, ਇਹ ਇਹਨਾਂ ਨਾ ਤਾਂ ਮੈਨੂੰ ਮਿਸ ਮੇਰਾ ਆਈਡੀਆ ਦਰਸ਼ਨਪਾਲ ਨੂੰ ਪਤਾ ਕੀ ਹੋਇਆ ਤੇ ਨਾ ਆਪਣਾ ਸਰਦਾਰ ਭੰਗੂ ਸਾਹਿਬ ਨੂੰ ਨਹੀਂ ਪਤਾ ਵੀ ਕੀ ਨਿਬੇੜਿਆ, ਨਾ ਆਪੇ ਨਿਬੇੜਿਆ ਜੋ ਵੀ ਨਿਬੇੜਿਆ। ਤੇ ਇਹ ਗੱਲ ਇਹ ਵੀ ਆਈ ਸੀ ਵੀ ਹਾਂ ਉਹ ਕਹਿੰਦੇ ਆ ਵੀ ਯਾਰ ਲਸ਼ਕਰ ਨਹੀਂ ਕਰਿਆ ਜੋ ਕਰਿਆ, ਸਾਨੂੰ ਇਹਦੇ ਬਾਰੇ ਪਤਾ ਵੀ ਨਹੀਂ ਹੈ।
ਅੱਛਾ,
99% ਸ਼ੋਰ ਹੈ ਵੀ ਉਹਨਾਂ ਨੂੰ ਇਸ ਗੱਲ ਬਾਰੇ ਪਤਾ ਵੀ ਨਹੀਂ ਹੈ ਵੀ ਕਿਸ ਤਰ੍ਹਾਂ ਨਿਬੜਿਆ, ਕੀ ਹੋਇਆ।
ਸੋ ਇਹ ਦੇਖੋ ਕਿ ਮੇਰੇ ਨਾਲ ਖੜੌਲੀ ਪਿੰਡ ਤੋਂ ਸੱਜਣ ਸੀ ਕਈ ਜਿਨ੍ਹਾਂ ਦੀ ਇਹ ਜ਼ਮੀਨ ਹੈ, ਸਮਝੌਤੇ ਤੇ ਨਾਖੁਸ਼ ਨੇ। ਦੂਜੀ ਧਿਰ ਦਾ ਵੀ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਪੱਖ ਸੁਣਾਵਾਂਗੇ।